ਧੁੰਦ ਚੈੱਕ ਕਰੋ ਤੁਸੀਂ ਇੱਕ ਵਾਰੀ, ਬੱਲੇ ਬੱਲੇ ਬੱਲੇ। ਧੁੰਦ ਅੰਮ੍ਰਿਤਸਰ ਦੇ ਵਿੱਚ ਹੀ ਬਹੁਤ ਜ਼ਿਆਦਾ ਹੈ, ਕਿੰਨਾ ਵੱਡਾ ਸ਼ਹਿਰ ਹੈ ਤੇ ਆਪਣੇ ਬਟਾਲੇ ਵੱਲ ਤੇ ਹੋਰ ਜ਼ਿਆਦਾ ਹੋਊਗੀ। ਗੱਡੀ ਆਪਣੀ ਆਹ ਲੱਗੀ ਸਾਹਮਣੇ। ਕਹਿੰਦੇ ਮੈਨੂੰ ਬਾਹਰ ਲੈ ਕੇ ਜਾਓ ਵੀ, ਤੇ ਬਾਹਰ ਮੌਸਮ ਜਿਹੜਾ ਨਹੀਂ ਆ, ਓਹੋ ਹੋ, ਬਹੁਤ ਹੀ ਖਤਰਨਾਕ। ਤੇ ਦੋ ਕੈਪ ਪਾਈਆਂ ਹੋਈਆਂ ਇਹਦੇ, ਇੱਕ ਮੂੰਹ ਵਾਲੀ ਤੇ ਇੱਕ ਆਹ ਦੂਸਰੀ ਪਿੰਕ ਜੀ ਹੈਗੀ ਸੀਗੀ। ਤੇ ਧੁੰਦ ਚੈੱਕ ਕਰੋ ਤੁਸੀਂ ਜਰਾ ਅੰਮ੍ਰਿਤਸਰ ਦੇ ਵਿੱਚ। ਸੰਦੀਪ ਕਹਿੰਦੇ ਮੀਨੂ ਦੀਦੀ ਵੱਲ ਜਾਣਾ, ਨਾਲੇ ਗੁੜੀਆ ਦਾ ਦਿਲ ਨਹੀਂ ਲੱਗਣ ਡਿਆ, ਤੇ ਇਹਨੂੰ ਉਧਰੋਂ ਦਸ ਮਿੰਟ ਘੁਮਾ ਲਿਆਉਂਦੇ ਆ। ਹਾਂਜੀ, ਚੱਲ ਗਏ ਜੀ, ਚਲੋ ਜੀ। ਹੁਣ ਆਪਾਂ ਜਾ ਰਹੇ ਹਾਂ ਬਾਹਰ ਰੋਡ ਦੇ ਉੱਤੇ, ਉੱਥੇ ਮਨਿੰਦਰ ਭਾਜੀ ਹੁਣੀ ਖੜੇ ਨੇ ਤੇ ਭਾਜੀ ਹੁਣੀ ਕਹਿੰਦੇ ਜੇ ਤੁਸੀਂ ਘਰੇ ਚੱਲੇ ਤਾਂ ਇੱਥੋਂ ਮਾੜਾ ਜਿਹਾ ਗੱਡੀ ਮੋੜ ਕੇ ਤੇ ਮੈਨੂੰ ਵੀ ਲੈ ਜਾਓ। ਪੁਲ ਦੇ ਉੱਤੇ ਖਲੋਤੇ ਨੇ, ਉਹਨਾਂ ਨੂੰ ਪੁਲ ਤੋਂ ਲੈ ਲਾਂਗੇ। ਐ ਨਾ ਹੁੰਦਾ ਸੰਦੀਪ, ਪਹਿਲੀ ਵਾਰੀ ਹੋਇਆ ਨਾ ਇਦਾਂ ਜਿੱਦਾਂ ਹਨਾ, ਇਦਾਂ ਕਦੀ ਨਹੀਂ ਮੈਂ ਸੁਣਿਆ ਜ਼ਿੰਦਗੀ 'ਚ ਹੋਇਆ ਜਿੱਦਾਂ ਨਾ ਅੱਜ ਹੋਇਆ ਪਿਆ ਵਾ। ਅੱਤ ਹੋਈ ਪਈ ਹੈ ਧੁੰਦ ਵਾਲੀ, ਤੋਗਾ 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 ਆ। ਮਤਲਬ ਕੈਮਰੇ ਦੇ ਵਿੱਚ ਘੱਟ ਲੱਗ, ਲੱਗ ਰਹੀ ਆ, ਜਿਹੜੇ ਅੰਮ੍ਰਿਤਸਰ ਵਾਲੇ ਹੋਣਗੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਵੀ ਕਿੰਨੀ ਕੁ ਅੱਜ ਪੂਰੀ ਅੱਤ ਹੋਈ ਪਈ ਆ। ਐਦਾਂ ਕਦੀ ਹੋਇਆ ਨਹੀਂ ਵੈਸੇ ਜਿੰਨੀ ਅੱਜ ਧੁੰਦ ਪਈ ਆ ਵੀ। ਹਾਂ ਤਾਂ ਵੈਸੇ ਮਹਾਰਾਜ ਹੀ ਰੱਖਾ ਆ, ਬਹੁਤ ਅੱਤ ਹੋਈ ਪਈ ਆ ਉਹ ਵਾਹਿਗੁਰੂ। ਹਾਂ ਵੇਲੇ ਪੁਲ ਤੇ ਆਪਾਂ ਪਹੁੰਚ ਗਏ, ਹੁਣ ਇੱਥੇ ਭਾਜੀ ਕਿਤੇ ਖੜੇ ਹੋਣਗੇ।
ਏ ਚਲੋ ਏ
ਨਹੀਂ ਕੀਤਾ ਮਾੜਾ ਜਿਹਾ ਦੁਬਾਰਾ ਹੋਇਆ।
ਹਰਮਨ, ਏ ਏ ਕਰੀਏ, ਏ ਆਓ ਕਲੈਪਿੰਗ ਬਾਅਦ ਏ ਏ ਕਰੋ।
ਬੁੱਗਾ ਕਿਸ ਤਰ੍ਹਾਂ?
ਚਾ।
ਤਾ।
ਚਲੋ ਫੇਰ ਫੇਰ ਚਲੋ ਏ ਕਰੀਏ, ਏ।
ਬੁੱਗਾ ਵੇਖ, ਬੁੱਗਾ ਵੇਖ, ਕਿੱਸਾ ਬਾਹਰ ਲੈਂਦਾ ਬੁੱਗਾ ਕਾਕਾ।
ਹਮ ਏ ਕਰੋ, ਏ ਏ ਬਸ।
Welcome, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਭਾਜੀ ਹੁਣ ਆਪਾਂ ਜਾ ਸਿੱਖਣੀ ਇੰਗਲਿਸ਼ ਦੀ। ਕੀ ਬੋ- ਕਿੱਦਾਂ ਭਾਜੀ ਬੋਲੀ ਦਾ ਭਲਾ ਇਨਗਰੀਡੀਅੰਟਸ ਕਿੱਦਾਂ?
ਮੈਨੂੰ ਨਹੀਂ ਪਤਾ।
ਨਹੀਂ ਨਹੀਂ, ਦੱਸੋ ਯਾਰ।
ਤੂੰ ਤੇ ਮੈਨੂੰ ਭੁਲਾਤਾ।
ਨਹੀਂ ਨਹੀਂ, ਚਲੋ ਸੋਚ ਕੇ ਦੱਸੋ ਯਾਰ।
ਇੰਗਰੀਡੀਐਂਟਸ।
ਹਾਂਜੀ,
ਇੰਗਰੀਡੀਐਂਟਸ।
ਇਨਗਰੀਡੀਅੰਟਸ ਹੈਨਾ। ਸੰਦੀਪ ਤੂੰ ਬੋਲੀ ਭਲਾ।
ਤਿੰਨ ਕਰੋੜ, ਤਿੰਨ ਕਰੋੜ।
ਤਿੰਨ ਕਰੋੜ।
ਆਹੋ, ਕਸ਼ਮੀਰ ਵਾਲੀ ਗੱਲ, ਤਿੰਨ ਕਰੋੜ।
ਇਹ ਮੇਰਾ ਪਤਾ ਲੈਣ ਆਏ ਨੇ, ਮੇਰੀ ਬਾਂਹ ਸੜ ਗਈ ਰਾਤ ਦੀ।
ਆ ਰਾਤ ਦੀ ਬਾਂਹ ਸੜ ਗਈ ਤੇ ਬਾਂਹ ਕੁਝ ਇਦਾਂ ਦੀ ਹੋਈ ਆ।
ਪਚਦਾ ਹੀ ਨਹੀਂ ਤੇ ਤੂੰ ਕਿਉਂ ਭੜਕਾਉਂਦੀ ਰਹਿੰਦੀ ਫਿਰ ਆਪ?
ਸਰਦਾਰ ਜੀ ਨੂੰ ਪਰਨਾ ਬੰਨ੍ਹ ਕੇ ਦਿੱਤਾ। ਕਿਦਾਂ ਲੱਗ ਰਹੇ ਸਾਡੇ ਸਰਦਾਰ ਜੀ? ਇੱਧਰ ਆਓ ਇੱਕ ਮਿੰਟ ਸਰਦਾਰ ਜੀ, ਇੱਥੇ ਖਲੋ ਜਾਓ, ਮਗਰੋਂ ਮਾੜਾ ਜਿਹਾ। ਹਾਂ ਬਸ, ਕਿੱਦਾਂ ਸਰਦਾਰ ਜੀ ਜੱਚ ਰਹੇ ਨੇ?
ਕੀ ਆ?
ਪਾਣੀ ਵੇਖ ਲਓ ਕਿੰਨਾ ਇਹਨਾਂ ਦੇ ਕੋਠੇ ਦੇ ਉੱਪਰ ਹੋਇਆ ਵਾ, ਤਰੇਲ ਜਿਹੇ ਤੇ ਪਈ ਜਿਹੜੀ। ਇੱਥੇ ਹੁਣ ਪਹਿਲਾਂ ਵਾਈਪਰ ਮਾਰ ਲਾਂਗੇ, ਉਸ ਤੋਂ ਬਾਅਦ ਵਿੱਚ ਇੱਥੇ ਬਾਲਾਂਗੇ ਚੁੱਲ੍ਹਾ, ਫਿਰ ਬਣਾਵਾਂਗੇ ਗਜਰੇਲਾ ਬਣਾਵਾਂਗੇ ਤੇ ਭੜਥਾ ਬਣਾਵਾਂਗੇ। ਮੈਂ ਕਿਹਾ ਭੜਥੇ ਵਾਲੇ ਬੈਂਗਣ ਬਣਾਉਣੇ ਹੋਣ ਤੇ ਆਹ ਵੀ ਚੀਜ਼ ਵੈਸੇ ਵਧੀਆ ਹੈ ਨਾ। ਜਿੱਦਾਂ ਇਹਨਾਂ ਨੇ ਆ, ਇਹਨਾਂ ਕੋ ਚੈਂਬਰ ਵਾਲੀਆਂ ਸੀਖਾਂ ਹੈਗੀਆਂ ਸੀ, ਆਹ ਜਿਹੜੀਆਂ ਚਾਂਪ ਲਾਉਣ ਵਾਲੀਆਂ, ਇਹਨਾਂ ਨੇ ਉਹਦੇ ਵਿੱਚ ਬੈਂਗਣ ਜਿਹੜੇ ਪਰੋਤੇ ਆ ਤੇ ਪਾਸਾ ਪਰਤਣ ਵਾਸਤੇ ਵੈਸੇ ਸਹੀ ਹੈ ਤਰੀਕਾ ਇਹ ਵੀ।
ਭਾਜੀ ਭਾਜੀ ਕਹਿੰਦੇ ਵੀ ਦੀਪ, ਇਹ ਬੈਂਗਣ ਜਿਹੜੇ ਨਹੀਂ ਆ, ਦੋ ਤਿੰਨ ਹੀ ਬੜੇ ਆ ਵੀ, ਮਤਲਬ ਇੱਕ ਉਹ ਆ, ਇੱਕ ਆ ਤੇ ਦੋ ਤਿੰਨ ਮੈਂ ਜਿਹੜੇ ਨਹੀਂ ਛਿੱਲ ਲਏ, ਪੰਜ ਹੀ ਨਾ, ਆਹੋ ਤਿੰਨ ਉਹ ਛਿੱਲੇ ਹੋਏ ਤੇ ਦੋ ਆ ਹੱਥ 'ਚ ਹਨਾ।
ਕੀ ਹੋ ਗਿਆ ਹੁਣ? ਪੰਜ ਹੀ, ਪੰਜ
ਤੇ
ਐਡੇ ਐਡੇ ਤਗੜੇ ਸੀ, ਇਹ ਤੋਂ ਵੱਡੇ ਸੀ।
ਆਹੋ, ਤੇ ਭਾਜੀ ਕਹਿੰਦੇ ਦੀਪ ਬਹੁਤ ਹੈ ਯਾਰ, ਹੋਰ ਨਹੀਂ ਬਸ। ਤੇ ਆਹ ਹੁਣ ਦੋ ਜਿਹੜੇ ਲਾਸਟ ਵਾਲੇ ਬਚੇ ਉਹ ਵੀ ਉਹ ਵੀ ਰੱਖ ਤੇ ਕਹਿੰਦੇ ਇਹ ਤੇ ਕੁਛ ਵੀ ਨਹੀਂ ਬਣਿਆ। ਮੈਂ ਇਹ ਤੇ ਭਾਈ ਤੁਹਾਡੇ ਮੁੰਡੇ ਨੇ ਖਾ ਜਾਣਾ ਇੰਨਾ ਦੇ।
ਇੰਨੇ ਸਰਾਏ ਨੇ ਖਾਏ ਨਾ।
ਸਹੀ ਗੱਲ ਹੈ, ਚਿਰਾਏ ਨੇ ਖਾ ਜਾਣਾ ਤੇ ਅਸੀਂ ਕਿੱਧਰ ਜਾਣਾ,
ਅਸੀਂ ਹੋਰ ਬਣਾ ਲੈਂਦੇ ਹਾਂ।
ਅਸੀਂ ਮਿਹਨਤ ਕਰਦੇ ਰਹਿ ਗਏ।
ਨਹੀਂ ਨਹੀਂ, ਆਪਾਂ ਹੋਰ ਬਣਾ ਲੈਂਦੇ ਹਾਂ।
ਨਹੀਂ ਆਪਣੀਆਂ ਜਿਹੜੀ ਸੰਦੀਪ ਆ ਉਹ ਤੇ ਕਰ ਰਹੀ ਇੱਥੇ ਨੀਚੇ ਪਿਆਜ਼ ਵੀ ਕੱਟਣ ਦੀ ਦੀਦੀ ਹੁਣੀ। ਸੰਦੀਪ ਦਾ ਬੁਰਾ ਹਾਲ, ਉਹਦੇ ਅੱਜ ਪੱਥਰੀ ਦਰਦ ਛਿੜ ਪਈ ਆ, ਉਹ ਥੱਲੇ ਬੈਠੀ। ਤੇ ਗਜਰੇਲਾ ਗਾਜਰਾਂ ਵੀ ਕਹਿਣ ਡੇ ਗਜਰੇਲਾ ਬਣਾਓ ਮੈਂ ਖਾਣਾ ਵਾ, ਗਾਜਰਾਂ ਆਪੇ ਕਹਿਣ ਡੇ।
ਗਾਜਰਾਂ ਨਹੀਂ ਕਿਹਾ ਦੀਆਂ, ਇਹ ਦੀਪ ਨੇ ਕਿਹਾ ਗਜਰੇਲਾ ਖਾਣਾ।
ਹਾਂ ਕਹਿੰਦੇ ਨਹੀਂ, ਮੈਂ ਸੁਣਿਆ ਵੀ ਤੁਸੀਂ ਦੁੱਧ ਤੋਂ ਬਿਨਾਂ ਜਿਹੜਾ ਨੇ ਬੜਾ ਟੇਸਟ ਹੁੰਦਾ। ਉਦੋਂ ਨਾ ਇੱਕ ਨੇ ਨਾ ਕਮੈਂਟ ਕੀਤਾ, ਕਹਿੰਦੇ ਵੀਰ ਜੀ ਗ- ਇਹ ਗਜਰੇਲਾ ਜਿਹੜਾ ਤੁਸੀਂ ਬਣਾਇਆ ਤਰੀ ਵਾਲਾ ਹੈਂ।
ਆਹੋ, ਤੇ ਦੁੱਧ ਹੀ ਜ਼ਿਆਦਾ ਪਾਤਾ ਸੀ ਨਾ।
ਆਹੋ ਉਹ ਸੁੱਕੇ ਨਾ ਯਾਰ, ਮੈਂ ਵੀ ਨਹੀਂ ਇਦਾਂ ਚੱਕ ਲੈਣੇ ਨਾ ਕੰਮ।
ਵੀ ਜਿਹੜਾ ਅੱਜ ਬਣਾਵਾਂਗੇ ਇਹ ਬਿਨਾਂ ਦੁੱਧ ਤੋਂ ਬਣਾਵਾਂਗੇ, ਜਿੱਦਾਂ ਹਲਵਾਈ ਬਣਾਉਂਦੇ ਆ।
ਹਾਂ ਤੇ ਜੇ ਕਿਸੇ ਨੇ ਰੈਸਪੀ ਚੈੱਕ ਕਰਨੀ ਹੋਵੇ ਇਹਦੀ ਗਾਜਰਾਂ ਦੇ ਗਜਰੇਲੇ ਦੀ, ਤੇ ਕਿਹੜਾ ਚੈਨਲ ਤੁਹਾਡਾ
ਅੱਜ ਬਣਾਇਆ ਆਪਾਂ ਤੇ ਫਿਰ ਰੈਸਪੀ ਬਣਾ ਲੈਂਦੇ ਵਲੌਗ ਦਾ ਵੀ।
ਤੇ ਕੀ ਉਹਦਾ ਨਾਂ ਆ ਤੁਹਾਡਾ ਚੈਨਲ ਕੀ? ਮੈਨੂੰ ਨਹੀਂ ਚੇਤਾ ਚੇਤਾ।
ਦੀਪਿੰਦਰ ਵਲੌਗਸ।
ਦੀਪਿੰਦਰ ਵਲੌਗਸ। ਆਹ ਭਾਜੀ ਨੇ ਮੈਨੂੰ ਤੁਹਾਨੂੰ ਭਾਈ ਨੇ ਵਾਹ ਬੱਤਰ ਜਿਹਾ ਦੱਸਿਆ ਸੀ, ਫਲੈਸ਼ ਜੀ ਜਗਾਉਣ ਵਾਲਾ ਐ ਹੱਥ ਜਿਹਾ ਗਾੜੀ ਕਰ ਦਿੰਦੇ ਆ, ਉਹ ਹਨੇਰਾ ਜਿਹਾ ਹੋ ਜਾਂਦਾ, ਫਲੈਸ਼ ਜਗ ਜਾਂਦੀ ਫਿਰ ਆਪਣੇ ਆਪ ਹੀ।
ਹੂੰ।
ਹੂੰ ਸੰਦੀਪ ਵੀ ਹੁਣੇ ਉੱਪਰ ਆਏ ਆ ਵੇਲਾ ਅੱਜ। ਆਹ ਵਧੀਆ ਤਰੀਕਾ ਭਾਈ ਨੇ ਵੀ ਸਾਨੂੰ ਦੱਸਤਾ ਸੀ, ਸੀਖਾਂ ਦੇ ਵਿੱਚ ਬੈਂਗਣ ਜਿਹੜੇ ਅਡਾਓ ਤੇ ਭੁੰਨ ਲਓ ਇਹਨਾਂ ਨੂੰ, ਇਹ ਵੀ ਸਹੀ ਹੈ।
ਇਹ ਇੱਕ ਮਿੰਟ।
ਸੰਦੀਪ ਦੇ ਕਾਫੀ ਜ਼ਿਆਦਾ ਦਰਦ ਹੋਣ ਡਈ ਹੁਣ, ਫਰਕ ਉਦਾਂ ਪਿਆ ਨਹੀਂ ਆ ਅਜੇ ਵੀ। ਚਲੋ ਕੋਈ ਨਹੀਂ, ਪੈ ਜਾਊਗਾ ਫਰਕ, ਹੀ ਕਰਨਾ ਹੁਣ।
ਮੈਂ ਕਿਹਾ ਮਿਰਚ ਤੇਜ਼ ਵੀ ਨਾ ਹੋ ਜੇ, ਡਰ ਵੀ ਲੱਗਦਾ ਈ।
ਪਾ ਦੇ ਪਾ ਦੇ, ਕੋਈ ਗੱਲ ਨਹੀਂ।
ਹੂੰ।
ਹੂੰ ਨਹੀਂ, ਪਾ ਦੇ ਪਾ ਦੇ, ਕੋਈ ਗੱਲ ਨਹੀਂ।
ਹਰੀਆਂ ਮਿਰਚਾਂ। ਮੁੜ ਕੇ ਨਾ ਸੀਸੀ ਕਰਿਓ ਓ ਨਹੀਂ।
ਉਹ ਨਹੀਂ, ਇਹਨਾਂ ਨੇ ਭੜਥਾ ਇਹਨਾਂ ਨੇ ਭੜਥਾ ਬਣਾਉਣਾ ਜੇ ਤੇਲ ਇਹਨਾਂ ਜ਼ਿਆਦਾ ਪਾ ਲਿਆ ਵਾ।
ਬੱਗੇ
ਐਵੇਂ।
ਹੈਂ।
ਭਾਜੀ, ਭੜਥੇ 'ਚ ਤੇਲ ਵੱਧ ਹੀ ਹੁੰਦਾ।
ਮੇਰੀ ਨਾਲ ਦੀ ਤਾਈਓ ਡਈ ਹੈ ਦਰਦ ਹੋਣ ਪੱਥਰੀ
ਕਿਉਂ, ਤੇਲ ਨਾਲ ਪਥਰੀ ਹੁੰਦੀ?
ਤੇਲ ਦੇ ਨਾਲ।
ਮੈਂ ਤੇ ਹਲੇ ਖਾਧਾ ਨੀ।
ਉਹ ਸਮੈਲ ਦੇ ਨਾਲ ਹੀ ਸ਼ੁਰੂ ਹੋ ਗਈ ਹੈ ਨਾ, ਸਮੈਲ ਦੇ ਨਾਲ ਹੀ ਸ਼ੁਰੂ ਹੋ ਗਈ।
ਉਹ ਨਹੀਂ, ਅਸਲ ਜਿਹੜੇ ਕੱਲ ਪਕੌੜੇ ਖਾਦੇ ਉਹਦੇ ਨਾਲ ਹੋਈ।
ਵਾਹ ਵਾਹ ਵਾਹ, ਜਿਹੜੀ ਇਹ ਚਾਂਪ ਸੀ ਨਾ ਉਹ ਲੈ ਬੈਠੀ।
ਚਾਂਪ ਕਦੋਂ ਖਾਧੀ ਉਹਨੇ?
ਹੈਂ, ਪਕੌੜੇ ਕਿਹੜੇ ਪਕੌੜੇ ਖਾਦੇ ਭਲਾ?
ਉਹਨੇ ਨਹੀਂ ਖਾਧੀ। ਉਹ ਇੱਕ ਬ੍ਰੈਡ ਵਾਲਾ ਮੈਂ ਹੀ ਦੇਤਾ ਸੀ ਉਹਨੂੰ, ਉਹਨੇ ਕੰਮ ਖਰਾਬ ਕਰਤਾ।
ਓਹੋ
ਆਹ ਵਾ ਲਾਲ ਦੇਗੀ, ਇਹ ਦੇਗੀ ਆ।
ਕੀ ਹੋਇਆ ਵਾ?
ਲਾਲ ਮਿਰਚ ਨੀ ਭੈਣੇ, ਦੇਗੀ ਮਿਰਚ, ਲਾਲ ਮਿਰਚ ਨੀ ਮੈਂ ਲੂਣ।
ਹਮ। ਇੱਕ ਇਹਨਾਂ ਨੂੰ ਦੱਸੋ ਵੀ ਭੜਥਾ ਬਣਦਾ ਕਿਵੇਂ ਤੇ ਦੂਜੀਆਂ ਗੱਲਾਂ ਸੁਣੋ।
ਹੂੰ। ਹੂੰ।
ਸੰਦੀਪ ਨੇ ਮੇਰੇ ਕੋਲ ਜਾ ਸਿੱਖੀ ਭੜਥੇ ਦੀ। ਲੈ
ਇੱਕ ਤੇ ਬਲਬ ਦੀ ਰੋਸ਼ਨੀ ਕਰਕੇ ਨਾ ਪਤਾ ਨੀ ਲੱਗਦਾ ਕਲਰ ਕਿਹੜਾ ਵਾ।
ਕਲਰ ਤੇ ਉਹ ਮ- ਮੈਨੂੰ ਦਿਖਣ ਡਿਆ ਕਿਹੜਾ ਕਲਰ ਹੈ।
ਸੰਤਰੀ।
ਆਹ ਮਲਟੀ ਸ਼ੇਡ ਆ,
ਮਲਟੀ ਕਲਰ।
ਆ ਮਲਟੀ ਸ਼ੇਡ ਆ ਵੇਖ ਲੈ।
ਉਧਰ ਦੇਖੋ ਮੰਮਾ ਵੱਲ ਵੇਖੋ ਪੁੱਤ।
ਸਕੂਟਰ ਚਲਾ ਕੇ ਆ ਰਹੀ ਹੈ।
ਓਏ ਓ ਓ ਅੰਮੀ ਅੰਮੀ ਓਏ ਓ ਅੰਮੀ ਨੂੰ ਆਵਾਜ਼ ਦੋ।
ਹਰਗੁਣ।
ਉਹ ਲਾਈਟ ਬੰਦ ਕਰੋ, ਅੱਖਾਂ 'ਚ ਪੈਂਦੀ ਆ।
ਲੈ ਹਾਰਨ ਮਾਰੋ, ਪੀ ਪੀ ਕਰ ਦੋ ਪੀ।
ਪੀਂ ਤੇ ਕਰਨੀ, ਲਾਈਟ ਬੰਦ ਕਰੋ, ਅੱਖਾਂ 'ਚ ਬਹੁਤ ਪੈਂਦੀ, ਅੱਖਾਂ 'ਚ ਪੈਂਦੀ ਸਾਡੇ।
ਚਲੋ ਬੈਕ ਦਾ ਗੇਅਰ ਪਾ ਦੋ। ਲਾਈਟ ਨਹੀਂ ਨਹੀਂ ਇਹ ਹੋਣੀ ਆ, ਮਤਲਬ ਐਕਸੀਡੈਂਟ ਹੋਇਆ ਤੇ ਉਹ ਲਾਈਟ ਜਿਹੜੀ ਟੁੱਟ ਗਈ। ਚਲੋ ਬੈਕ ਗੇਅਰ ਲਾ ਤਾ। ਖੁਸ਼ ਵੀ ਕਿੰਨੀ ਹੁੰਦੀ ਹੈ
ਹਾਂ।
ਹਰਗੁਣ। ਤਾਂ ਐਵੇਂ ਰਾਤ ਦੇ ਵੱਜ ਗਏ ਨੇ ਇੱਕ ਤੇ ਇਹਨਾਂ ਨੇ ਭੜਥਾ ਬਣਾਉਂਦਿਆਂ ਬੜਾ ਟਾਈਮ ਲਾਤਾ ਤੇ ਇਹਨਾਂ ਗਜਰੇਲਾ ਖਵਾਉਣਾ ਹੀ ਆ।
ਚਲੋ
ਇਹਨਾਂ ਦੀਆਂ ਗੱਲਾਂ ਰਹੀਆਂ ਨੇ। ਤੁਹਾਨੂੰ ਦੱਸਦਾ ਕਿੰਨਾਂ ਦੀਆਂ ਗੱਲਾਂ, ਇੱਕ ਮਿੰਟ ਦੱਸਦਾ ਕਿੰਨਾਂ ਦੀਆਂ ਗੱਲਾਂ। ਤੇ ਆਹ ਬੰਦੇ ਨੇ ਜਿਹੜੇ, ਇਹਨਾਂ ਦੀਆਂ ਗੱਲਾਂ ਰਹੀਆਂ ਨੇ, ਇਹਨਾਂ ਗਜਰੇਲੇ ਖਵਾਉਣੇ ਹੈਂ।
ਮੈਂ ਕੀ ਕਿਹਾ ਤੁਹਾਨੂੰ?
ਤੁਸੀਂ ਕਹਿੰਦੇ ਗਜਰੇਲਾ ਖਵਾਵਾਂਗੇ,
ਮੈਂ ਕੀ ਕਿਹਾ? ਖਵਾ ਦਿੰਦੇ ਹੁਣੇ ਬਣਾਉਂਦੇ।
ਬਸ ਕਿ ਤੁਸੀਂ ਖਵਾਤਾ ਹੁਣ। ਹੁਣ ਸਵੇਰ ਤੇ ਗੱਲ ਪੈ ਗਈ। ਨਹੀਂ ਵੀਰ, ਹੁਣ ਨਹੀਂ, ਬਸ ਹੁਣ ਸਵੇਰੇ।
ਮੀਨੂ ਮੀਨੂ ਬਣਾਓ ਗਜਰੇਲਾ।
ਕੈਮਰੇ ਸਾਹਮਣੇ, ਕੈਮਰੇ ਸਾਹਮਣੇ ਮੈਨੂੰ ਬਣਾ ਗਜਰੇਲਾ ਹੈਂ। ਮੈਨੂੰ ਆਪ ਤਰਲੇ ਲੈਣ ਡਈ, ਹੱਡ ਪੀੜ ਕਰਨ ਡਿਆ।
ਇੰਨੀ ਧੁੰਦ ਚ ਗਜਰੇਲਾ ਬਣਾਉਣਾ ਇੱਕ ਵਜੇ।
ਗਜਰੇਲਾ ਚੜਿਆ ਧੁੰਦ ਅੰਦਰਾਂ ਚ ਵੰਡ ਡਈ। ਹੁਣ ਮੇਰੀ ਕੁੜੀ ਵੀ ਗਜਰੇਲਾ ਵਿਚਾਰੀ ਸੋਚ ਸੋਚ ਕੇ ਸੌਂ ਗਈ ਹੈਂ। ਖੁੱਲ ਜਾ ਯਾਰ, ਮੇਰੇ ਕੋ ਮੇਰੇ ਕੋ ਹੀ।
ਆ ਬੈਗ ਕੀ ਕੀਤਾ ਵਾ?
ਇੱਕ ਤੇ ਆਹ ਮੁੰਡੇ ਨੇ ਨਾ ਬਹੁਤ ਤੰਗ ਕੀਤਾ ਆ।
ਮੈਂ
ਤੇ ਸੰਦੀਪ ਦੀ ਚੱਲੇ ਆ ਦਵਾਈ ਲੈਣ ਵਾਸਤੇ। ਰਾਤ ਦਾ ਵੱਜ ਗਿਆ ਆ ਇੱਕ ਤੇ ਹੁਣ ਭਾਜੀ ਹੁਣਾਂ ਨੂੰ ਪਤਾ ਹੋਊਗਾ ਕਿੱਥੇ ਜਾਣਾ ਵਾ ਦਵਾਈ ਲੈਣ ਵਾਸਤੇ ਹੈਂ।
ਇੱਕ ਇੱਕ ਦੋ ਡੇਢ ਵਾਲਾ ਟਾਈਮ ਆ।
ਆਹ ਵੇਲੇ ਇੱਥੇ ਕਿੰਨਾ ਟਾਈਮ ਹੋਇਆ ਦੇਖਿਆ, ਇੱਕ ਵੱਜ ਕੇ ਪੰਦਰਾਂ ਮਿੰਟ ਹੋ ਗਏ ਨੇ।
ਇੱਕ ਵੱਜ ਕੇ ਪੰਦਰਾਂ ਮਿੰਟ।
ਤੇ ਤੇ ਸੰਦੀਪ ਦੇ ਕਾਫੀ ਜ਼ਿਆਦਾ ਦਰਦ ਹੋ ਰਹੀ ਆ ਪੱਥਰੀ ਦੀ, ਤੇ ਹੁਣ ਕੰਟਰੋਲ ਤਾਂ ਕੰਮ ਬਾਹਰ ਹੋ ਗਿਆ। ਇੰਜੈਕਸ਼ਨ ਜਿਹੜਾ ਨਹੀਂ ਉਹ ਲਵਾਈਏ, ਕੋਈ ਵੀ ਡਾਕਟਰ ਹੋਊਗਾ ਤੇ ਹਸਪੀਟਲ ਕਿਤੇ ਜਾਂਦੇ ਆ ਤੇ ਇੰਜੈਕਸ਼ਨ ਵਗੈਰਾ ਜਿਹੜਾ ਨਹੀਂ ਲਵਾ ਕੇ ਆ ਜਾਂਦੇ ਆ।
ਦੀਪ ਹਸਪਤਾਲ।
ਦੀਪ ਦੀਪ ਹਸਪੀਟਲ ਚੱਲੇ ਆ ਤੇ ਮਗਰ ਬੈਠੀ ਜੀ।
ਹੂੰ।
ਇਹ ਗੱਲ ਦਾ ਹੈਗਾ ਆ ਵੀ ਮਹਾਰਾਜ ਨੇ ਚਲੋ ਗੱਡੀ ਦਿੱਤੀ ਹੈ ਤੇ ਇਹਦਾ ਸੁੱਖ ਹੈਗਾ ਵੀ ਜਿੱਦਣ ਮਰਜ਼ੀ ਨਿਕਲ ਜਾਈਦਾ ਹੈ ਕਿ ਨਹੀਂ। ਹਸਪੀਟਲ ਲੈ ਕੇ ਆ ਗਏ ਨੇ ਭਾਜੀ ਹੁਣੀ, ਹੁਣ ਇਹਨਾਂ ਦੇ ਬਾਗ ਵੀ ਇੱਥੇ ਇੰਜੈਕਸ਼ਨ ਵਗੈਰਾ ਲਗਾਉਂਦੇ ਆ। ਲਾਈਟਾਂ ਬੰਦ ਕਰ ਦਈਏ। ਉਹ ਅੱਛਾ, ਬਹੁਤ ਸੱਚ ਬਾਰੀ ਖੁੱਲੀ ਤਾਂ ਕਰਕੇ ਹੋ ਗਈ ਨਾ ਬੰਦ। ਚਲੋ ਆਪਾਂ ਵੀ ਚੱਲ ਜਾਂਦੇ ਆ। ਚਲੋ ਠੰਡ ਬਹੁਤ ਆ। ਇਹ ਜਿਹੜਾ ਬੰਦਾ ਨਹੀਂ ਆ, ਇਹ ਬੰਦਾ ਆਪਾਂ ਨੂੰ ਮਾੜਾ ਪੈ ਗਿਆ।
ਕਿਉਂ?
ਤੂੰ ਉਹ ਗੰਦੇ ਹੱਥ ਲਾਈ ਜਾਣੇ ਉਹਨੂੰ ਦਸਤਾਨਿਆਂ ਨੂੰ।
ਮੈਂ ਤਾਂ ਜਿੱਦਾਂ ਕਰਨ ਲੱਗਾ ਸੀ ਤੇ ਉਹ ਹੱਥ ਆ ਗਿਆ।
ਅੱਛਾ ਨਹੀਂ ਪਤਾ ਨਹੀਂ ਡਰਿਪ ਲਾਉਂਦੇ ਆ ਹੁਣ, ਪਤਾ ਨਹੀਂ ਡਰਿਪ ਚ ਲਾਉਣਗੇ ਮੈਨੂੰ ਲੱਗਦਾ। ਦਵਾਈ ਲੈ ਲਈ ਹੁਣ ਫੇਰ ਵੋਮਟਿੰਗ ਆਉਣ ਡੀਆਂ ਨੇ। ਉਹ ਅਗਲੀ ਸਾਈਡ ਖਲੋਤੀ ਹੋਈ। ਦਵਾਈ ਉਹਨਾਂ ਨੇ ਦੇ ਦਿੱਤੀ ਆ ਤੇ ਇੰਜੈਕਸ਼ਨ ਲਾਤਾ। ਬਾਕੀ ਵੇਖੋ ਥੋੜਾ ਟਾਈਮ ਲੱਗੂ, ਹੌਲੀ ਹੌਲੀ ਫਰਕ ਪਏਗਾ।
ਵਿਚਾਰੀ ਦਾ ਕਾਫੀ ਮੰਦਾ ਹਾਲ ਹੈ ਲੈ ਵੀ। ਚਲੋ ਆਜੋ ਬੈਠੋ।
ਇੱਕ ਮਿੰਟ, ਪਾਣੀ ਆਵਾਂ।
ਕਿੱਥੋਂ ਭਾਜੀ ਮਿਲਦੇ ਹੋ ਤੂੰ ਸਾਹਿਬ ਲੱਗੋਂ ਨਿਊਟਰੀ ਕੁਲਚੇ?
ਉਹ ਅੱਗੇ ਦੁਕਾਨ ਵਿਖਾਉਣਾ ਤੁਹਾਨੂੰ ਨਿਊਟਰੀ ਕੁਲਚੇ।
ਵੀਡੀਓ ਬੜੀ ਵਾਇਰਲ ਹੋਈ ਨਾ।
ਚਲਾ
ਹਾਂ ਹਾਂ, ਇਹਨੇ ਬਹੁਤ ਦੁਖੀ ਕੀਤਾ ਯਾਰ, ਸੱਚੀ ਗੱਲ ਜੇ, ਬਹੁਤ ਜ਼ਿਆਦਾ
ਪਾਪਾ ਪਾਪਾ ਮਾਂ ਨੇ ਕੀਤਾ।
ਦੁਖੀ ਕੀਤਾ ਹੈ ਕਿ ਕਦੀ ਗੁੱਡੇ, ਕਦੀ ਗਾਣਾ, ਕਦੀ ਕੁਹ। ਉਹਦੇ ਜਾਨ ਤੇ ਬਣੀ ਹੈ, ਤੇਰਾ ਹਾਸਾ ਹੋ ਗਿਆ। ਉਹ ਗਾਣਾ ਲਾ ਦੇ, ਉਹ ਗਾਣਾ ਲਾ ਦੇ, ਸਾਡੀ ਜਾਨ ਤੇ ਬਣੀ ਏ, ਸਾਡੀ ਜਾਨ ਤੇ ਬਣੀ ਏ, ਤੇਰਾ ਹਾਸਾ ਹੋ ਗਿਆ।
ਕਿਆ ਕਿਆ ਪਾਪਾ?
ਹੈਂ, ਇਹਦਾ ਪਿਆ ਕੋ ਫਰਕ ਕਿ ਨਹੀਂ?
ਪਿਆ ਹੁਣ ਥੋੜਾ ਜਿਹਾ।
ਸ਼ਾਬਾਸ਼, ਚਲੋ ਪੈਣਾ ਚਾਹੀਦਾ, ਮਹਾਰਾਜ ਕਿਰਪਾ ਕਰੇ। ਸਵੇਰੇ ਫੇਰ ਚਾਂਪ ਖਾਣੀ ਆ। ਨਹੀਂ ਹਸਾਉਣ ਡਿਆ, ਚਲੋ ਹੱਸਣ ਡਿਆ ਮੈਂ, ਫੇਰ ਕੀ ਹੋਇਆ ਯਾਰ, ਤੇਰੇ ਨਾਲ ਹੱਸਣਾ ਖੇਡਣਾ ਕਰੀ ਭਾਜੀ ਹੁਣ ਹੈ ਭਾਜੀ।
ਆਪਾਂ ਬਿਲਕੁਲ।
ਮੈਂ ਭਾਵੇਂ ਭਾਜੀ ਦੀ ਹੁੰਦੀ ਤੇ ਮੈਂ ਮੈਂ ਇਹੋ ਗੱਲੋਂ ਕਹੀ ਜਾਣਾ ਬਸ ਚਾਂਪ ਆਏ ਨੀ।
ਹਾਂ, ਆਹ ਆ ਗਿਆ ਨਿਊਟਰੀ ਕੁਲਚਾ।
ਨਿਊਟਰੀ ਕੁਲਚਾ ਤੂੰ ਸਾਹਿਬ ਬਾਜ਼ਾਰ ਲਾਗੋਂ ਆਹ ਵਾਲਾ ਆ ਆ ਨਾ, ਇੱਥੋਂ ਬੰਦੇ ਕਹਿੰਦੇ ਨਿਊਟਰੀ ਕੁਲਚੇ ਖਾਦੇ ਸੀ, ਬੜੀ ਵੀਡੀਓ ਵਾਇਰਲ ਹੋਈ ਸੀ।
ਹਾਂਜੀ,
ਤੂੰ ਸਾਹਿਬ ਵਾਲੇ ਬਾਜ਼ਾਰ ਲਾਗੋਂ ਹੈਂ। ਹੁਣ ਚੱਲੇ ਆ, ਸਪੈਸ਼ਲੀ ਡਿਮਾਂਡ ਆਈ ਆ, ਲਿਮਕਾ ਪੀਣਾ ਹੈ। ਚਲੋ ਯਾਰ ਠੀਕ ਨਹੀਂ ਆ ਤੇ ਹੁਣ ਵੈਸੇ ਡੇਢ ਵਜ ਉਹ ਡੇਢ ਵੱਜ ਗਿਆ ਹੈ, ਕਿਉਂਕਿ ਲਿਮਕਾ ਤੁਹਾਨੂੰ ਪਤਾ ਹੁਣ ਮਿਲਣਾ ਨਹੀਂ ਹੈ। ਤੇ ਭਾਜੀ ਹੁਣੀ ਕਹਿੰਦੇ ਨੇ ਸ਼ਹੀਦਾਂ ਸਾਹਿਬ ਵਾਲਾ ਬਾਜ਼ਾਰ ਹੈਗਾ, ਸ਼ਾਇਦ ਉੱਥੋਂ ਸ਼ਹੀਦਾਂ ਸਾਹਿਬ ਦੇ ਸਾਹਮਣੇ ਮਿਲ ਜੇ ਸ਼ਾਇਦ।
ਉੱਥੇ ਇੱਕ ਰੇਹੜੀ ਹੈਗੀ ਆ ਚਾਹ ਵਾਲੀ, ਉਹ ਸਾਰੀ ਰਾਤ ਖੁੱਲੀ ਰਹਿੰਦੀ ਆ, ਉਹਨਾਂ ਕੋਲ ਮਿਲ ਜੂ।
ਅੱਛਾ, ਉਹਨਾਂ ਕੋਲ ਮਿਲੂਗਾ। ਚਲੋ ਕੋਈ ਨਾ, ਜਾ ਰਹੇ ਹਾਂ, ਬਾਕੀ ਮਹਾਰਾਜ ਮਿਹਰ ਕਰੇ, ਚਲੋ ਮਿਲ ਜੇ। ਸ਼ਹੀਦਾਂ ਸਾਹਿਬ ਦੇ ਦੇਖ ਲਓ ਬਿਲਕੁਲ ਸਾਹਮਣੇ ਆ, ਉਹ ਦੇਖੋ ਐਂਟਰੀ ਗੇਟ ਦਿਖਾਈ ਦੇ ਰਿਹਾ। ਤੇ ਇੱਧਰ ਸਾਹਮਣੇ ਏਦਾਂ ਇੱਕ ਦੁਕਾਨ ਖੁੱਲੀ ਹੋਈ ਹੈ, ਇਹਨਾਂ ਕੋਲ ਕੋਕ ਲਿਮਕਾ ਹੈਗੀ, ਉਹ ਲੈ ਲੈ ਲਾਂਗੇ। ਲਿਮਕਾ ਲੈ ਲਈਏ ਤੇ ਇੱਕ ਅੰਬ ਪਾਪੜ ਜਿਹਾ ਲੈ ਲਿਆ। ਆ ਗਿਆ ਰਮਾਨ, ਕਹਿਣ ਡਈ ਫਰਕ ਪੈ ਗਿਆ ਵਾ, ਚਲੋ ਫਰਕ ਪੈਣਾ ਚਾਹੀਦਾ ਹੈ। ਸੋ ਜੀ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰਦੇ ਆ ਸਬਸਕ੍ਰਾਈਬ। ਮੁੰਡੇ ਨੇ ਨਾ ਬਹੁਤ ਜ਼ਿਆਦਾ ਦੁਖੀ ਕੀਤਾ ਆ, ਬਹੁਤ ਜ਼ਿਆਦਾ, ਪਰ ਇਹ ਵੀ ਪਰਨਾ ਸੋਹਣਾ ਸਜਾਉਂਦਾ ਮੁੰਡਾ। ਹਾਂਜੀ ਸਾਹਿਬ ਜੀ, ਇਹ ਪਰ ਇਹ ਮੁੰਡਾ ਪਰ ਨਾ ਸਤਾਉਂਦਾ ਬਹੁਤ ਜ਼ਿਆਦਾ ਆਪਣੇ ਡੈਡੀ ਨੂੰ। ਇਹ।